10 ਮਈ 2025 ਦਿਨ ਸ਼ਨੀਵਾਰ ਨੂੰ ਜਨਰਲ ਸਕੱਤਰ ਵੀਰਦਵਿੰਦਰ ਸਿੰਘ ਭੰਗੂ ਅਤੇ ਹਲਕਾ ਪੈਲ ਨਾਲ ਸੰਬੰਧਿਤ ਹੋਰ ਸਮੁੱਚੀ ਲੀਡਰਸ਼ਿਪ ਦੀ ਰਹਿਨੁਮਾਈ ਹੇਠ Shromani Akalidal Amritsar ਦੀ ਇੱਕ ਵਿਸ਼ਾਲ ਮੀਟਿੰਗ ਪਿੰਡ jarg ਵਿਖੇ ਕਰਵਾਈ ਗਈ, ਜਿਸ ਦੇ ਵਿੱਚ ਕੌਮੀ Shromani Akalidal Amritsar ਦੇ ਕੌਮੀ ਜਨਰਲ ਸਕੱਤਰ ਤੇ ਮੈਂਬਰ PAC professor Mahinderpal Singh Patiala, ਜ਼ਿਲ੍ਹਾ ਲੁਧਿਆਣਾ ਦਿਹਾਤੀ ਯੂਥ ਦੇ ਇੰਚਾਰਜ ਭਾਈ ਅੰਮ੍ਰਿਤਪਾਲ ਸਿੰਘ ਜੀ ਛੰਦੜਾ, ਪੁਲਿਸ ਜ਼ਿਲ੍ਹਾ Khanna ਯੂਥ ਦੇ ਪ੍ਰਧਾਨ ਜਸਕੀਰ ਸਿੰਘ ਮੁੰਡੀ, ਭਾਈ ਪ੍ਰੀਤਮ ਸਿੰਘ ਮਾਨਗੜ੍ਹ ਪ੍ਰਧਾਨ ਲੁਧਿਆਣਾ ਦਿਹਾਤੀ ਤੇ ਪੁਲਿਸ ਜ਼ਿਲ੍ਹਾ Khanna ਦੇ ਜਨਰਲ ਸਕੱਤਰ ਵੀਰਦਵਿੰਦਰ ਸਿੰਘ ਭੰਗੂ ਵਿਸ਼ੇਸ਼ ਤੌਰ ਦੇ ਉੱਤੇ ਹਾਜ਼ਰ ਸਨ। ਕਰੀਬ 1 ਘੰਟਾ ਚੱਲੀ ਇਸ ਮੀਟਿੰਗ ਦੇ ਵਿੱਚ ਪੰਜਾਬ ਤੋਂ ਇਲਾਵਾ ਹਲਕੇ ਨਾਲ ਸੰਬੰਧਿਤ ਕਈ ਸਮੱਸਿਆਵਾਂ ਅਤੇ ਮੁੱਦਿਆਂ ਦੇ ਉੱਤੇ ਖੁੱਲ੍ਹ ਕੇ ਵਿਚਾਰ ਵਟਾਂਦਰੇ ਕੀਤੇ ਗਏ। ਸੋ ਮੀਟਿੰਗ ਦੇ ਵਿੱਚ ਪਹੁੰਚੀਆਂ ਵਿਸ਼ੇਸ਼ ਸ਼ਖਸੀਅਤਾਂ ਅਤੇ ਲੀਡਰਾਂ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਸੰਬੋਧਨ ਵੀ ਕੀਤਾ ਗਿਆ। ਸੋ ਇਸ ਮੌਕੇ ਪਹੁੰਚੀ ਸਮੁੱਚੀ ਕੌਮੀ ਲੀਡਰਸ਼ਿਪ ਦੀ ਹਾਜ਼ਰੀ ਦੇ ਵਿੱਚ ਪਿੰਡ jarg ਵਿਖੇ ਕੁਝ ਨਵੀਆਂ ਨਿਯੁਕਤੀਆਂ ਵੀ ਕੀਤੀਆਂ ਗਈਆਂ, ਜਿਸ ਦੇ ਵਿੱਚ ਗੱਲ ਕਰੀਏ ਰਾਜਵਿੰਦਰ ਸਿੰਘ ਮੰਡੇਰ ਨੂੰ ਪ੍ਰਧਾਨ ਯੂਥ ਵਿੰਗ ਹਲਕਾ ਪੈਲ ਦਾ ਪ੍ਰਧਾਨ, ਬੇਅੰਤ ਸਿੰਘ ਜਨਰਲ ਸਕੱਤਰ, ਹਰਪੁਨੀਤ ਸਿੰਘ ਮੰਡੇਰ ਜਨਰਲ ਸਕੱਤਰ, ਭਾਈ ਹਰਚਰਨ ਸਿੰਘ ਜ਼ਿਲ੍ਹਾ ਯੂਥ ਮੀਤ ਪ੍ਰਧਾਨ, ਵਿੱਕੀ ਸ਼ਰਮਾ ਯੂਥ ਪ੍ਰਧਾਨ ਹਲਕਾ ਸਮਰਾਲਾ ਤੇ ਹੋਰ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਸੋ ਮੀਟਿੰਗ ਦੇ ਅੰਤ ਦੇ ਵਿੱਚ ਜਨਰਲ ਸਕੱਤਰ ਵੀਰਦਵਿੰਦਰ ਸਿੰਘ ਭੰਗੂ ਹੋਣਾਂ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੀ ਹੋਈ ਸਮੁੱਚੀ ਲੀਡਰਸ਼ਿਪ ਦਾ ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਵੀ ਕੀਤਾ ਗਿਆ। ਸੋ ਤੁਸੀਂ ਵੇਖ ਸਕਦੇ ਹੋ ਕਿ ਮੀਟਿੰਗ ਤੋਂ ਉਪਰੰਤ ਵਿਸ਼ੇਸ਼ ਤੌਰ ਦੇ ਉੱਤੇ ਨਵੀਆਂ ਕੀਤੀਆਂ ਗਈਆਂ ਨਿਯੁਕਤੀਆਂ ਨੂੰ ਵਿਸ਼ੇਸ਼ ਤੌਰ ਦੇ ਉੱਤੇ ਸਰੋਪਾਉ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਸੋ ਇਸ ਮੌਕੇ ਵੱਡੀ ਗਿਣਤੀ ਦੇ ਵਿੱਚ Shromani Akalidal Amritsar ਨਾਲ ਸੰਬੰਧਿਤ ਲੀਡਰ।
ਤੁਹਾਡੇ ਗੁਰੂ ਨੇ ਤੁਹਾਨੂੰ ਏਡੀ ਵੱਡੀ ਬਖਸ਼ਿਸ਼ ਕੀਤੀ ਹੈ। ਸਾਰੇ ਗੁਰੂ ਗ੍ਰੰਥ ਸਾਹਿਬ, ਜਪਜੀ ਸਾਹਿਬ ਜੀ ਨੂੰ ਛੱਡ ਕੇ ਸਾਰੇ ਸ਼ਬਦ, ਪਹਿਲਾ ਰਾਗ, ਫਿਰ ਗੁਰੂ ਸਾਹਿਬ ਦਾ ਨਾਮ, ਫਿਰ ਉਸ ਰਾਗ ਦੀ ਗਿਣਤੀ ਮਿਣਤੀ, ਘਰ ਛੇਵਾਂ, ਅੱਠਵਾਂ। ਤੁਸੀਂ ਇਸ ਮਾਣ ਨੂੰ ਪੂਰਾ ਮਤਲਬ ਕਿ ਜਿੰਨਾ ਅਸੀਂ ਆਸ ਕਰਦੇ ਹਾਂ ਉਸ ਤੋਂ ਵੱਧ ਤਰੀਕੇ ਦੇ ਨਾਲ ਇਹਨੂੰ ਵਧਾਓਗੇ। ਨੌਜਵਾਨ ਅੱਜ ਆਸ ਕਰਦਾ ਸਿੱਖਾਂ ਦਾ ਕਿ ਸਾਨੂੰ ਕਿਸੇ ਸਹੀ ਰਸਤੇ ਤੇ ਤੋਰਿਆ ਜਾਵੇ। ਸੋ ਜੇ ਉਹ Shromani Akalidal Amritsar ਨਾਲ ਜੁੜ ਜਾਣਗੇ, ਉਹਨਾਂ ਦਾ ਆਪਣਾ ਜੀਵਨ ਵੀ ਸਫਲਾ ਤੇ ਸਾਡੇ ਮਿਸ਼ਨ ਵਿੱਚ ਵੀ ਵਾਧਾ ਹੋਊਗਾ। ਅਸੀਂ ਤੁਹਾਡੇ ਤੇ ਇਹ ਆਸ ਕਰਦੇ ਹਾਂ। ਬਹੁਤ ਬਹੁਤ ਮੁਬਾਰਕਾਂ। ਇਹ ਨਿਯੁਕਤੀ ਪੱਤਰ ਜਿਹੜਾ ਹੈ ਅਸੀਂ ਪਾਰਟੀ ਵੱਲੋਂ ਆਪ ਜੀ ਨੂੰ ਸੌਂਪ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੂਜੀ ਬੇਨਤੀ ਕਰਦਾ ਸਰਦਾਰ ਹਰਚਰਨ ਸਿੰਘ ਜੀ, ਜੋ ਕਿ ਯੂਥ ਵਿੰਗ ਦੇ ਜ਼ਿਲ੍ਹਾ ਮੀਤ ਪ੍ਰਧਾਨ ਹਨ, ਉਹ ਵੀ ਆ ਕੇ ਆਪਣਾ ਨਿਯੁਕਤੀ ਪੱਤਰ ਲੈਣ।
ਤਾਂ ਬੜੇ ਪੁਰਾਣੇ ਨੇ।
ਹਾਂਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸੋ ਇਸ ਵਕਤ ਸਾਡੇ ਦਰਮਿਆਨ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ, ਕੌਮੀ ਜਨਰਲ ਸਕੱਤਰ Shromani Akalidal Amritsar, ਪ੍ਰੀਤਮ ਸਿੰਘ ਜੀ ਮਾਨਗੜ੍ਹ ਲੁਧਿਆਣਾ ਦਿਹਾਤੀ ਪ੍ਰਧਾਨ, ਸੀਨੀਅਰ ਆਗੂ ਵੀਰ ਦਵਿੰਦਰ ਸਿੰਘ ਜੀ ਭੰਗੂ Jarg, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਵਿਸ਼ੇਸ਼ ਮੀਟਿੰਗ
ਅੰਮ੍ਰਿਤਪਾਲ ਸਿੰਘ ਜੀ।
ਅੰਮ੍ਰਿਤਪਾਲ ਸਿੰਘ ਜੀ ਛੰਦੜਾ, ਜਨਰਲ ਸਕੱਤਰ।
ਅੰਮ੍ਰਿਤਪਾਲ ਸਿੰਘ ਜੀ ਛੰਦਰਾ, ਜਿਨ੍ਹਾਂ ਦੀ ਜਨਰਲ ਸਕੱਤਰ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇੱਕ ਵਿਸ਼ੇਸ਼ ਜਿਹੜੀ ਮੀਟਿੰਗ ਆ ਅੱਜ Jarg ਵਿਖੇ ਹੋਈ ਆ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਇੱਕ ਵਿਸ਼ੇਸ਼ ਜਿਹੜੀ ਮੀਟਿੰਗ Jarg ਵਿਖੇ ਰੱਖੀ ਗਈ ਆ, ਕੀ ਇਹਦਾ ਮੁੱਖ ਮਕਸਦ ਸੀਗਾ?
ਇਹ ਅਸੀਂ ਪਿਛਲੇ ਦਿਨਾਂ ਦੇ ਵਿੱਚ ਸਰਦਾਰ ਜਸਕਰਨ ਸਿੰਘ ਮੁੰਡੀ ਨੂੰ Khanna, ਜਸਕੀਰਤ ਸਿੰਘ ਮੁੰਡੀ ਸਾਹਿਬ ਨੂੰ ਨੌਜਵਾਨ ਤੌਰ ਤੇ Khanna ਜ਼ਿਲ੍ਹੇ ਦਾ ਯੂਥ ਦਾ ਪ੍ਰਧਾਨ ਲਗਾਇਆ ਹੈ। ਉਹਨਾਂ ਨੇ ਅੱਗੇ ਸੰਪਰਕ ਕਰਕੇ ਸਾਡੇ ਪੁਰਾਣੇ ਲੀਡਰ ਨੇ ਸਰਦਾਰ ਭੰਗੂ ਸਾਹਿਬ, ਇਹਨਾਂ ਦੇ ਨਾਲ ਸਹਿਯੋਗ ਕਰਕੇ ਅੱਜ ਦੀ ਮੀਟਿੰਗ ਜਿਹੜਾ ਅਰੇਂਜ ਕੀਤਾ ਸੀ। ਇਹ ਸਾਰਾ ਜਿਹੜਾ ਜ਼ਿੰਮਾ ਇਹ ਭੰਗੂ ਸਾਹਿਬ ਨੇ ਸਾਰਿਆਂ ਨਾਲ ਸਲਾਹ ਕਰਕੇ ਕੀਤਾ ਹੈ। ਤੇ ਅੱਜ ਕੁਝ ਨੌਜਵਾਨ ਬੱਚਿਆਂ ਦੀ ਇਸ ਇਲਾਕੇ ਦੀ ਨਿਯੁਕਤੀ ਕੀਤੀ ਗਈ ਹੈ। ਉਸ ਨਿਯੁਕਤੀ ਦੇ ਸੰਬੰਧ ਵਿੱਚ ਅੱਜ ਦੀ ਮੀਟਿੰਗ ਵੀ ਹੋਈ ਹੈ ਤੇ ਨਿਯੁਕਤੀ ਪੱਤਰ ਦਿੱਤੇ ਵੀ ਗਏ ਨੇ।
ਸ਼ੁਕਰੀਆ, ਸ਼ੁਕਰੀਆ, ਧੰਨਵਾਦ ਜੀ।
ਮਿਹਰਬਾਨੀ।
ਹਾਲ।
ਸਤਿ ਸ੍ਰੀ ਅਕਾਲ।
ਫੋਟੋ ਹੋ ਜੂਗੀ ਜਿਹਨਾਂ ਉਹਦੇ ਵਿੱਚ ਬਹਿ ਜਾਣਗੇ। ਠੀਕ ਹੈ ਜੀ।
ਅਸੀਂ ਪਿੱਛੇ ਖੜ ਜਾਂਦੇ ਹਾਂਜੀ।
ਸੋ ਨਿਹਾਲ। ਸਤਿ ਸ੍ਰੀ ਅਕਾਲ।
ਆ ਜਾਓ ਬੱਚੇ। ਤੁਸੀਂ ਬੈਠੋ ਵੀਰੇ ਇੱਥੇ ਅੱਗੇ ਆ ਜਾਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਸਕੀਰਤ।
ਬੱਚੇ ਬੈਠ ਭੈਣ ਜੀ।